ਸਤਿ ਸ਼੍ਰੀ ਅਕਾਲ ਜੀ, ਮੈਂ ਪਲਕ, ਇੱਕ ਹੋਰ ਹੈਪੀ ਕਲਾਇੰਟ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, my name is Karan.
ਕਰਨ, ਤੁਹਾਡਾ ਵੀਜ਼ਾ ਅਪਰੂਵ ਕਰਕੇ ਦਿੱਤਾ ਹੈ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
बहुत बढ़िया, और मेरा बचपन का सपना था कि मैं अपना करियर बनाऊं कनाडा जाके और मेरे को बहुत अच्छा फील हो रहा है।
ਤੁਸੀਂ ਇਹ ਦੱਸੋ, ਤੁਹਾਡਾ ਵੀਜ਼ਾ ਕਿੰਨੇ ਟਾਈਮ 'ਚ ਅਪਰੂਵ ਹੋ ਕੇ ਆਇਆ?
मेरा वीज़ा 2 महीने में अप्रूव हुआ है, क्योंकि मेरे दो मॉड्यूल में 5.5 थे, इसलिए मेरा कैरियर क्रिएटर ने 2 महीने में मेरा वीज़ा लगा के दिया है।
ਇਹਨਾਂ ਦੇ ਦੋ ਮੋਡਿਊਲ ਦੇ ਵਿੱਚ 5.5 ਸੀਗੇ, ਫਿਰ ਵੀ ਇਹਨਾਂ ਦਾ ਵੀਜ਼ਾ ਅਸੀਂ 2 ਮਹੀਨਿਆਂ ਦੇ ਵਿੱਚ ਦਵਾ ਕੇ ਦਿੱਤਾ ਹੈ।
मेरे को किसी पापा के फ्रेंड ने रिकमेंड किया था कि इधर से वीज़ा लगाओ, इनका सक्सेस रेट 100% है।
ਈਵਨ ਦੋ ਇਹਨਾਂ ਦੇ ਇੰਨੇ ਘੱਟ ਬੈਂਡ ਸਕੋਰ ਸੀਗੇ ਦੋ ਮੋਡਿਊਲਸ 'ਚ, ਫਿਰ ਵੀ ਅਸੀਂ ਇਹਨਾਂ ਨੂੰ ਉਹ ਸ਼ੋਰਿਟੀ ਦਿੱਤੀ ਤੇ ਉਹ ਇਹਨਾਂ ਦੀ ਸ਼ੋਰਿਟੀ ਅਸੀਂ ਇਹਨਾਂ ਦੇ ਹੱਥ 'ਚ ਹੈ, ਇਹਨਾਂ ਦਾ ਵੀਜ਼ਾ ਇਹਨਾਂ ਨੂੰ ਲਵਾ ਕੇ ਦਿੱਤਾ ਹੈ। ਕੀ ਤੁਹਾਨੂੰ ਡਰ ਸੀਗਾ ਕਿ ਮੇਰਾ ਵੀਜ਼ਾ ਆਊਗਾ ਕਿ ਨਹੀਂ ਆਊਗਾ?
नहीं, मेरे को पता था कि मेरा वीज़ा आएगा, क्योंकि कैरियर क्रिएटर का 100% सक्सेस रेट है स्टडी वीज़ा का और मेरे को लग रहा था कि वीज़ा आ जाएगा मेरा।
ਈਵਨ ਦੋ ਇਹਨਾਂ ਦੇ ਘੱਟ ਬੈਂਡ ਸੀ, ਫਿਰ ਵੀ ਇਹਨਾਂ ਨੂੰ ਪੂਰੀ ਸ਼ੋਰਿਟੀ ਸੀ, because ਇਦਾਂ ਦਾ ਅਸੀਂ ਸਾਡਾ ਸਕਸੈਸ ਰੇਟ ਦੇਖ ਕੇ ਇੰਨੇ ਲੋਕ ਇਹਨਾਂ ਨੂੰ ਰੈਕਮੈਂਡ ਕੀਤਾ। ਈਵਨ ਦੋ ਇਹਨਾਂ ਦੇ ਘੱਟ ਬੈਂਡ ਸਕੋਰ ਸੀਗੇ, ਫਿਰ ਵੀ ਇਹਨਾਂ ਨੂੰ ਕੌਨਫੀਡੈਂਸ ਸੀਗਾ ਕਿ ਅਸੀਂ ਵੀਜ਼ਾ ਦਵਾ ਕੇ ਦਵਾਂਗੇ। ਬਸ ਇਹੀ ਕੌਨਫੀਡੈਂਸ ਹੈ ਜਿਹਦੇ ਨਾਲ ਅਸੀਂ ਕੰਮ ਕਰਦੇ ਹਾਂ, ਰੋਜ਼ 12-12 ਘੰਟੇ ਇੱਕ ਫਾਈਲ ਤੇ ਲੱਗਿਆ ਰਹਿੰਦਾ ਹੈ। ਇਹ ਦੱਸੋ ਮੈਨੂੰ ਕਿ ਜੇ ਤੁਸੀਂ ਕਿਸੇ ਨੂੰ ਰੈਕਮੈਂਡ ਕਰਨਾ ਚਾਹੋਗੇ ਅੱਗੇ, ਤਾਂ ਕੀ ਕਹੋਗੇ ਉਹਨਾਂ ਨੂੰ ਕਿ ਕਰੀਅਰ ਕ੍ਰੀਏਟਰਸ ਕਿਉਂ ਆਉਣਾ ਚਾਹੀਦਾ, ਕਿਉਂ ਅਸੀਂ ਵਧੀਆ?
क्योंकि आपका सक्सेस रेट अच्छा है और आपका स्टाफ भी बहुत अच्छा है।
ਜੇ ਤੁਸੀਂ ਵੀ ਚਾਹੁੰਦੇ ਹੋ ਕੈਨੇਡਾ ਜਾਣਾ ਤੇ ਤੁਹਾਨੂੰ ਡਰ ਲੱਗ ਰਿਹਾ ਹੈ, ਤਾਂ ਜ਼ਰੂਰ ਵਿਜ਼ਿਟ ਕਰੋ ਕਰੀਅਰ ਕ੍ਰੀਏਟਰਸ 7 ਫੇਜ਼ Mohali, because ਅਸੀਂ ਦਿੰਨੇ ਆ ਸ਼ੋਰਿਟੀ ਵੀਜ਼ਾ ਆਉਣ ਦੀ, ਕਿਸੇ ਹੋਰ ਨੇ ਨਹੀਂ ਦੇਣੀ। ਜਾਂ ਕਾਲ ਕਰੋ 78 3200 3300। Thank you.